ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬੜੀ ਖੁਸ਼ੀ ਹੋ ਰਹੀ ਆ ਬਾਈ ਤੁਹਾਨੂੰ ਇਹ ਦੱਸਦਿਆਂ ਨੂੰ ਕਿ ਰੁਪਾਣਾ ਮੁਕਤਸਰ ਤੋਂ ਮਲੋਟ ਰੋਡ ਤੇ ਜਿਹੜਾ ਸੇਮ ਨਾਲਾ ਸੇਤੀਆ ਪੇਪਰ ਮਿੱਲ ਕੋਲੇ, ਇਹਦਾ ਪੁਲ ਜਿਹੜਾ ਉਸਾਰੀ ਅਧੀਨ ਸੀ, ਉਹ ਬਣ ਕੇ ਕੰਪਲੀਟ ਹੋ ਚੁੱਕਿਆ ਹੈ। ਪੁਲ ਆ ਜਿਹੜਾ ਉਹ ਆਵਾਜਾਈ ਵਾਲਿਆਂ ਨੂੰ, ਪਬਲਿਕ ਨੂੰ ਸਮਰਪਿਤ ਹੋ ਚੁੱਕਿਆ। ਬੜਾ ਬਾਈ ਔਖਾ ਸਮਾਂ ਕੱਢਿਆ ਇਲਾਕੇ ਵਾਲਿਆਂ ਨੇ ਜਾਂ ਇਸ ਰਸਤੇ ਨਾਲ ਸੰਬੰਧਿਤ ਦੂਰ ਨੇੜੇ ਵਾਲੇ ਜਿੰਨੇ ਵੀ ਸੱਜਣ ਇੱਥੋਂ ਦੀ ਲੰਘਦੇ ਟੱਪਦੇ ਆ, ਕਿਉਂਕਿ ਮਲੋਟ ਤੋਂ ਮੁਕਤਸਰ ਰੋਡ ਬੜਾ ਬਦਨਾਮ ਰੋਡ ਸੀ ਕਿ ਇਹ ਬਹੁਤ ਖਰਾਬ ਹੈ, ਇੱਥੇ ਬੜੇ ਹਾਦਸੇ ਹੁੰਦੇ ਆ ਤੇ ਕਈ ਲੋਕਾਂ ਨੇ ਆਪਦੇ ਪਰਿਵਾਰਕ ਮੈਂਬਰਾਂ ਨੂੰ ਵੀ ਖੋਇਆ ਇਹ ਇਸ ਰਸਤੇ ਤੇ ਹਾਦਸਾਗ੍ਰਸਤ ਹੋ ਕੇ ਜਿਹੜੇ ਸੱਜਣ ਆਪਦੇ ਪਰਿਵਾਰਾਂ ਤੋਂ ਦੂਰ ਚਲੇ ਗਏ ਆ। ਹੁਣ ਸੱਚੇ ਪਾਤਸ਼ਾਹ ਕਿਰਪਾ ਰੱਖੇ, ਆਉਣ ਵਾਲੇ ਸਮੇਂ 'ਚ ਕੋਈ ਵੀ ਅਣਹੋਣੀਆਂ ਅਣਸੁਖਾਵੀਆਂ ਘਟਨਾਵਾਂ ਨਾ ਵਾਪਰਨ। ਸੋ ਪੁਲ ਦਾ ਜਿਹੜਾ ਕੋਈ ਮਾੜਾ ਮੋਟਾ ਕੰਮ ਉਸਾਰੀ ਅਧੀਨ ਹੈ, ਦਸ ਕੁ ਪਰਸੈਂਟ ਰਹਿੰਦਾ, ਉਹ ਵੀ ਬਸ ਕੋਈ ਦੋ ਚਾਰ ਦਿਨਾਂ 'ਚ ਕੰਪਲੀਟ ਹੋ ਜਾਊਗਾ। ਹੁਣ ਕੋਈ ਝੋਰਾ ਨਹੀਂ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਹਨੇਰੇ ਸਵੇਰੇ ਜਦੋਂ ਮਰਜ਼ੀ ਤੁਸੀਂ ਇੱਥੋਂ ਦੀ ਲੰਘ ਸਕਦੇ ਆ। ਪਹਿਲਾਂ ਬੜਾ ਬੁਰਾ ਹਾਲ ਸੀ। ਪਹਿਲਾਂ ਚਲੋ ਸਰਕਾਰਾਂ ਬੜਾ ਸੋਚਦੀਆਂ, ਉਹਨਾਂ ਨੇ ਪੁਲ ਤਾਂ ਉਸਾਰੀ ਅਧੀਨ ਸੀ, ਇੱਕ ਰਸਤਾ ਬਣਾਇਆ ਸੀ ਸੇਮ ਨਾਲੇ ਦੇ ਵਿੱਚ ਦੀ, ਉਹ ਮੀਂਹਾਂ ਮੂੰਹਾਂ ਨਾਲ ਦੋ ਤਿੰਨ ਵਾਰੀ ਰੁੜਿਆ ਵੀ, ਦੁਬਾਰਾ ਫੇਰ ਬਹਾਲ ਕਰ ਦਿੰਦੇ ਸੀ, ਪਰ ਉਹ ਟੈਂਪਰੇਰੀ ਜਿਹਾ ਕੰਮ ਸੀ, ਉਹ ਕੋਈ ਪੱਕਾ ਜਿਹਾ ਨਹੀਂ ਸੀਗਾ ਕਿ ਆਪਾਂ ਤੁਰ ਪਏ ਤਾਂ ਰਸਤਾ ਚੱਲਦਾ ਹੀ ਹੋਊਗਾ। ਕਈ ਵਾਰੀ ਇੱਥੋਂ ਪੁਲ ਤੋਂ ਆ ਕੇ ਵੀ ਲੋਕਾਂ ਨੂੰ ਮੁੜਨਾ ਪੈਂਦਾ ਸੀ, ਜਿਵੇਂ ਉਹ ਸਰਜੀਤ ਭੁੱਲਰ ਦਾ ਸੀ ਨਾ ਬਠਿੰਡਾ ਬੀਕਾਨੇਰ ਹੋ ਗਿਆ, ਉਵੇਂ ਮੁਕਤਸਰ ਬੀਕਾਨੇਰ ਬਣਿਆ ਪਿਆ ਸੀ। ਕਦੇ ਦੋਦੇ ਵਿੱਚ ਦੀ ਜਾਣਾ ਪੈਂਦਾ ਸੀ, ਕਦੇ ਗੋਨਿਆਣੇ ਵਿੱਚ ਦੀ, ਮਹਾਂਬੱਧਰ ਵਾਲੀ ਸੜਕ। ਸੋ ਆਹ ਸੱਜਣ ਵਿਚਾਰੇ ਜਿਹੜੇ ਬਣਾ ਰਹੇ ਆ, ਇਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਤੇ ਹੁਣ ਇਹ ਰਸਤਾ ਪਬਲਿਕ ਨੂੰ ਸਮਰਪਿਤ ਹੈ, ਜਦੋਂ ਮਰਜ਼ੀ ਲਾਂਘੇ ਟਾਪੇ ਵਾਲੇ ਲੋਕ ਆ ਜਾ ਸਕਦੇ ਆ। ਇਹ ਵੀ ਇੱਕ ਮੋਰਚਾ ਹੀ ਸੀ ਬਾਈ, ਜਿਹੜਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਫਤਿਹ ਕਰ ਲਿਆ। ਜਿੰਨੀ ਆਪਾਂ ਨੂੰ ਔਖ ਰਹੀ ਹੈ ਉਹ ਆਪਾਂ ਹੀ ਜਾਣਦੇ ਹਾਂ, ਪਰ ਹੁਣ ਜਿਹੜੀ ਸੌਖ ਬਣੂਗੀ ਉਸ ਤੋਂ ਸਾਰੀ ਦੁਨੀਆ ਹੀ ਸੌਖੀ ਹੋ ਜੂ, ਸਾਰੇ ਇੱਥੋਂ ਦੀ ਲੰਘਣ ਟੱਪਣ ਵਾਲੇ ਸੌਖੇ ਹੋ ਜਾਣਗੇ। ਜਿੰਨੀ ਕੁ ਆਪਾਂ ਔਖਿਆਈ ਭੋਗੀ ਆ, ਉਦੋਂ ਦੁੱਗਣੀ ਆਪਾਂ ਨੂੰ ਸਹੂਲਤ ਸੱਚੇ ਪਾਤਸ਼ਾਹ ਨੇ ਬਣਾਤੀ। ਸਰਕਾਰਾਂ ਦਾ ਵੀ ਧੰਨਵਾਦ ਹੈ, ਕਿਉਂਕਿ ਪ੍ਰੋਜੈਕਟ ਆ ਜਿਹੜੇ ਬਹੁਤ ਵੱਡੇ ਹੁੰਦੇ ਆ, ਸਮਾਂ ਤਾਂ ਚਲੋ ਲੱਗ ਹੀ ਜਾਂਦਾ ਹੈ, ਪਰ ਹੁਣ ਆਪਾਂ ਨੂੰ ਉਹ ਸਾਰੀ ਔਖਿਆਈ ਭੁੱਲ ਜੂਗੀ ਜਿਹੜੀ ਆਪਾਂ ਜਿੰਨੀ ਕੁ ਔਖ ਭੋਗੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੇ ਸਫ਼ਰ ਸਫਲੇ ਹੋਣ, ਜਿੰਨੇ ਵੀ ਸੱਜਣ ਇੱਥੋਂ ਦੀ ਲੰਘਣ ਟੱਪਣਗੇ ਸਾਰਿਆਂ ਨੂੰ ਕੋਈ ਵੀ ਕੰਡੇ ਜਿੰਨੀ ਵੀ ਪਰੇਸ਼ਾਨੀ ਨਾ ਆਵੇ, ਸਤਿਗੁਰੂ ਸਾਰਿਆਂ ਦੀ ਆਪ ਰਾਖੀ ਕਰਨ। ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।